ਮੈਨੂੰ ਯਾਦ ਹੈ ਬਚਪਨ ਦੇ ਵਿੱਚ ਅਸੀਂ ਛੋਟੇ ਹੁੰਦਿਆਂ ਜਦੋਂ ਉੱਥੇ ਠੰਡੇ ਬੁਰਜ ਤੇ, ਹੁਣ ਤੇ ਉਹ ਬਦਕਿਸਮਤੀ ਹੈ ਸਾਡੀ, ਉਹ ਠੰਡਾ ਬੁਰਜ ਉਹ ਨਹੀਂ ਹੈ ਜਿਹੜਾ ਅਸੀਂ ਬਚਪਨ 'ਚ ਦੇਖਿਆ ਸੀ। ਉਹ ਕਾਫੀ ਉੱਚਾ ਸੀ, ਛੋਟੀ ਇੱਟ ਦਾ ਬਣਿਆ ਹੋਇਆ, ਔਰ ਛੋਟੀਆਂ ਜਿਹੀਆਂ ਪੌੜੀਆਂ ਸੀਗੀਆਂ, ਜਿਹਦੇ ਵਿੱਚੋਂ ਮਸਾਂ ਦੋ ਕੁ ਬੰਦੇ ਹੀ ਚੜ੍ਹ ਸਕਦੇ ਸੀ ਉੱਪਰ, ਤੇ ਕਾਫੀ ਉੱਚਾ ਸੀ ਤੇ ਅਸੀਂ ਥੱਲੇ ਖੜ੍ਹ ਕੇ ਕਈ ਵਾਰੀ ਗੱਲਾਂ ਕਰਨੀਆਂ, ਉਹ ਮੋਤੀ ਰਾਮ ਮਹਿਰਾ ਕਿਵੇਂ ਉੱਪਰ ਚੜ੍ਹਿਆ ਹੋਵੇਗਾ? ਆਸੇ ਪਾਸੇ ਤੇ ਪਹਿਰਾ ਲੱਗਿਆ ਹੋਇਆ ਸੀਗਾ, ਕੋਈ ਜਾ ਨਹੀਂ ਸੀ ਸਕਦਾ, ਚਿੜੀ ਵੀ ਨਹੀਂ ਸੀ ਫੜਕ ਸਕਦੀ। ਇਹ ਮੋਤੀ ਰਾਮ ਕਿਵੇਂ ਇੰਨੇ ਉੱਚੇ ਚੜ੍ਹੇ? ਮਾਂ ਜੀ ਉੱਥੇ ਕਿਵੇਂ ਬੈਠੇ ਹੋਣਗੇ? ਸਾਹਿਬਜ਼ਾਦੇ ਕਿਵੇਂ ਉੱਤੇ ਬੈਠ ਕੇ ਕੀ ਗੱਲਾਂ ਕਰਦੇ ਹੋਣਗੇ? ਇਹ ਬਚਪਨ 'ਚ ਅਸੀਂ ਆਪਣੇ ਆਪ ਦੇ ਅੰਦਰ ਪ੍ਰਸ਼ਨ ਖੜ੍ਹੇ ਕਰਕੇ ਗੱਲਾਂ ਕਰਦੇ ਹੁੰਦੇ ਸੀ। ਉਸ ਵੇਲੇ ਕੀ ਭਾਈ ਮੋਤੀ ਰਾਮ ਦੇ ਅੰਦਰ ਕੀ ਆਈ ਹੋਵੇਗੀ? ਉਹਨੂੰ ਆਪਣੇ ਪਰਿਵਾਰ ਦਾ ਕੋਈ ਖਿਆਲ ਨਹੀਂ ਆਇਆ ਹੋਵੇਗਾ। ਪਿੱਛੇ ਜਿਹੇ ਮੈਂ ਉਹ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ, ਲਿਖਿਆ, ਮਰ ਜੀਵੜੇ ਉਸ ਦਾ ਨਾਮ ਰੱਖਿਆ, ਫਿਲਮੀ, ਇਹ ਟੈਲੀਫਿਲਮ ਦੀ ਕਹਾਣੀ ਬਣਾਈ ਸੀ ਉਸ ਵੇਲੇ। ਖੈਰ, ਉਹਨੂੰ ਵੀ ਪਤਾ ਸੀ, ਭਾਈ ਮੋਤੀ ਰਾਮ ਨੂੰ ਵੀ, ਕਿ ਇਹ ਬਾਗੀਆਨਾ ਜਿਹੜਾ ਬਗਾਵਤ ਵਾਲਾ ਕਰਮ ਮੈਂ ਕਰਨ ਜਾ ਰਿਹਾ, ਇਸ ਦਾ ਨਤੀਜਾ ਕੀ ਹੋਵੇਗਾ। ਉਹਨੂੰ ਵੀ ਆਪਣੇ ਪਰਿਵਾਰ ਦਾ ਕੋਈ ਖਿਆਲ ਨਹੀਂ ਆਇਆ ਹੋਵੇਗਾ ਕਿ ਇਹਦਾ ਨਤੀਜਾ ਜਦੋਂ ਮੈਨੂੰ ਭੁਗਤਣਾ ਪੈਣਾ ਹੈ ਤੇ ਕਿਸ ਤਰ੍ਹਾਂ ਦਾ ਅੰਜਾਮ ਸਾਹਮਣੇ ਆਏਗਾ, ਮੇਰੇ ਬੱਚਿਆਂ ਦਾ ਕੀ ਬਣੇਗਾ, ਪਰਿਵਾਰ ਦਾ ਕੀ ਬਣੇਗਾ। ਉਹਨੇ ਆਪਣੇ ਪਰਿਵਾਰ ਨਾਲ ਸਲਾਹ ਕੀਤੀ ਹੋਏਗੀ ਨਾ ਦੁੱਧ ਦੇਣ ਵਾਸਤੇ ਜਦੋਂ ਜਾਣਾ ਸੀ ਉੱਪਰ, ਤੇ ਸਾਰੇ ਕਿਸ ਤਰ੍ਹਾਂ ਤਿਆਰ ਹੋਏ ਹੋਣਗੇ। ਉਹ ਇੱਕ ਲੰਬੀ ਵੱਖਰੀ ਵਾਰਤਾ। ਪਰ ਮੈਂ ਜਿਹੜੀ ਤੁਹਾਨੂੰ ਗੱਲ ਇਹ ਕਹਿ ਰਿਹਾ ਸੀ ਕਿ ਸਰੀਰਾਂ ਦਾ ਇਤਿਹਾਸ ਲਿਖਿਆ ਜਾ ਸਕਦਾ ਹੁੰਦਾ, ਰੂਹਾਂ ਦਾ ਇਤਿਹਾਸ ਲਿਖਣ ਵਾਸਤੇ ਤੁਹਾਨੂੰ ਰੂਹਾਂ ਦੇ ਪੱਧਰ ਤੇ ਰੂਹਾਂ ਦੇ ਰਿਸ਼ਤੇ ਬਣਾਉਣੇ ਪੈਂਦੇ ਆ। ਤੇ ਉਹ ਰੂਹਾਂ ਦੇ ਰਿਸ਼ਤੇ ਜਦੋਂ ਬਣਦੇ ਆ ਨਾ, ਤੇ ਫਿਰ ਇਹ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਜਿਹਦਾ ਜ਼ਿਕਰ ਹੁੰਦਾ। ਬਾਬਾ ਬੰਦਾ ਸਿੰਘ ਹੋਰਾਂ ਨੇ ਜਦੋਂ ਸਰਹੰਦ ਫਤਿਹ ਕੀਤੀ ਹੈ ਤੇ ਇਤਿਹਾਸ ਦੱਸਦਾ ਹੈ, ਔਰ ਉਹ ਸੱਚ ਅੱਜ ਵੀ ਹੈ, ਉਹਦੇ ਅੰਦਰ ਉਹਦਾ ਕ੍ਰੋਧ ਨਹੀਂ ਹੈ, ਉਹ ਕ੍ਰੋਧ ਰੋਹ ਬਣ ਗਿਆ, ਜਿਹਦੇ ਵਿੱਚ ਇੱਕ ਸਹਿਜ ਹੈ, ਜਿਹਦੇ ਵਿੱਚ ਇੱਕ ਸਹਿਜ ਹੈ, ਇੱਕ ਸੰਜਮ ਹੈ। ਉਹ ਸਰਹੰਦ ਤੇ ਫਤਿਹ ਕਰਦਾ ਹੈ, ਲੇਕਿਨ ਨਾਲ ਹੀ ਰੋਜ਼ਾ ਸ਼ਰੀਫ ਹੈ ਮੁਸਲਮਾਨਾਂ ਦਾ, ਉਹ ਉਹਨਾਂ ਦੇ ਇੱਕ ਪੀਰ ਦਾ ਮਕਬਰਾ ਹੈ, ਜਿੱਥੇ ਅੱਜ ਵੀ ਸਾਰੇ ਸੰਸਾਰ ਤੋਂ ਮੁਸਲਮਾਨ ਇਬਾਦਤ ਕਰਨ ਵਾਸਤੇ ਆਉਂਦੇ ਆ। ਉਹਦੇ ਸਾਹਮਣੇ ਹੈ ਉਹ। ਸਰਹੰਦ ਫਤਿਹ ਕੀਤੀ, ਇੱਟ ਨਾਲ ਇੱਟ ਖੜਕਾਤੀ, ਲੇਕਿਨ ਕਿਸੇ ਮਸਜਿਦ ਨੂੰ, ਸਦਨੇ ਕਸਾਈ ਦੀ ਮਸੀਤ ਅੱਜ ਵੀ ਅਸੀਂ ਉੱਥੇ, ਮੈਂ ਬਚਪਨ ਵਿੱਚ ਮੱਝਾਂ ਵੀ ਚਰਾਉਂਦਾ ਰਿਹਾ ਉੱਥੇ, ਡੰਗਰ ਚਰਾਉਂਦਾ ਰਿਹਾ, ਘੁੰਮਦੇ ਰਹੇ ਅਸੀਂ, ਖੇਡਦੇ ਰਹੇ ਉੱਥੇ। ਸਦਨਾ ਕਸਾਈ ਦੀ ਮਸਜਿਦ ਅੱਜ ਵੀ ਕਾਇਮ ਹੈ, ਉਸ ਨੂੰ ਕੁਛ ਨਹੀਂ ਕੀਤਾ ਉਸਨੇ। ਰੋਜ਼ਾ ਸ਼ਰੀਫ ਨੂੰ ਕੁਛ ਨਹੀਂ ਕੀਤਾ ਉਸਨੇ। ਹੋਰ ਵੀ ਜਿਹੜੇ ਇਬਾਦਤ ਕਰਨ ਵਾਲੇ ਮੁਸਲਮਾਨ ਸੀ, ਪੀਰ ਸੀ, ਉਹਨਾਂ ਨੂੰ ਕੁਛ ਨਹੀਂ ਆਖਿਆ। ਉਹਦਾ ਕ੍ਰੋਧ ਦੁਨਿਆਵੀ ਕ੍ਰੋਧ ਨਹੀਂ ਹੈ, ਉਹ ਇੱਕ ਸਹਿਜ ਵਿੱਚ, ਸਾਧਨਾ ਵਿੱਚ ਬਦਲ ਗਿਆ।